ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਇੱਕ ਆਪਣੇ ਵੀਰ ਦੀ ਰਿਕਵੈਸਟ ਆਈ ਸੀਗੀ ਜੀ ਮਸ਼ਰੂਮ 2+ ਵਾਸਤੇ, mushroom duplex ਵਾਸਤੇ, ਠੀਕ ਹੈ ਜੀ। ਸੋ ਵੀਰ ਕਹਿੰਦਾ ਸੀਗਾ ਵੀ ਤੁਸੀਂ ਘਰੇ ਬਣਾ ਕੇ ਦਿਖਾਇਓ, ਠੀਕ ਹੈ ਜੀ। ਤੇ ਲੋ ਜੀ, ਅੱਜ ਆਪਾਂ ਨੇ ਬਣਾਏ ਐਨ ਪ੍ਰੋਪਰ ਤਰੀਕੇ ਨਾਲ, ਜਿੱਦਾਂ ਕਿ ਅਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਾਉਂਦੇ ਆ। ਤੇ ਲੋ ਜੀ, ਆ ਦੇਖੋ ਕਿੰਨੇ ਸੋਹਣੇ ਆਪਣੇ mushroom duplex ਬਣ ਕੇ ਤਿਆਰ ਹੋਇਆ, ਠੀਕ ਹੈ ਜੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਵਿਆਹਾਂ ਪਾਰਟੀਆਂ ਵਾਲੇ mushroom duplex. ਸੋ ਆਜੋ ਫਿਰ ਰੈਸਪੀ ਕਰਦੇ ਹਾਂ ਜੀ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ cooking ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਕਰਦੇ ਹਾਂ ਵੀਡੀਓ ਸਟਾਰਟ। ਤੇ ਲਓ ਜੀ, mushroom duplex ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਜੀ ਮਸ਼ਰੂਮ, ਠੀਕ ਹੈ ਜੀ। ਤੇ ਮਸ਼ਰੂਮ ਜਦੋਂ ਵੀ ਆਪਾਂ ਨੇ ਸਨੈਕਸ ਬਣਾਉਣੇ ਆ ਮਸ਼ਰੂਮ ਦੇ, ਮਸ਼ਰੂਮ 2+ ਵੀ ਕਹਿ ਦਿੰਦੇ ਆ, duplex ਵੀ ਕਹਿ ਦਿੰਦੇ ਆ, ਠੀਕ ਹੈ ਜੀ। ਬਾਕੀ ਆਪਣੀ ਆਪਣੀ ਬੋਲੀ ਹੈ। ਸੋ ਵਧੀਆ ਕੁਆਲਿਟੀ ਦੇ ਲੈਣੇ ਆ, ਜਿਹੜੇ ਕਿ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਏ, ਠੀਕ ਹੈ ਜੀ, ਧੋ ਲਏ ਆ। ਆਹ ਦੇਖੋ, ਤੇ ਇੱਕ ਬਰਾਬਰ ਲੈਣੇ ਆ, ਮੈਂ ਦੋ ਕੁ ਡੱਬੀਆਂ ਜਿਹੀ ਲੈ ਕੇ ਆਇਆ ਤਾ ਇਹ। ਤੇ ਉਹ ਤੋਂ ਬਾਅਦ ਆਪਣੇ ਕੋਲ ਹੈਗਾ ਫਰੈਸ਼ ਅਦਰਕ ਲਸਣ ਦਾ ਪੇਸਟ ਤੇ ਹਰੀ ਮਿਰਚ ਦਾ ਪੇਸਟ, ਤੇ ਉਸ ਤੋਂ ਬਾਅਦ ਹੈਗਾ ਜੀ ਪਾਲਕ ਦਾ ਪੇਸਟ। ਇਹਨੂੰ ਇਹ ਮੈਂ ਬਣਾਇਆ ਹੈਗਾ ਜੀ ਪਾਲਕ ਉਬਾਲ ਕੇ, ਠੀਕ ਹੈ ਜੀ, ਮਿਕਸੀ ਕਰ ਲਿਆ। ਤੇ ਇਹਦਾ ਆਪਾਂ ਬਣਾਉਂਗੇ ਫੀਲਿੰਗ ਮਸ਼ਰੂਮ ਦੇ ਵਿੱਚ ਭਰਨ ਵਾਸਤੇ। ਤੇ ਇਹ ਕਰ ਲਿਆ ਜੀ ਥੋੜ੍ਹਾ ਜਿਹਾ ਮੈਂ ਪਨੀਰ ਕੱਦੂਕਾਸ, ਠੀਕ ਹੈ ਜੀ। ਆ ਦੇਖੋ, ਚਾਹੇ ਤੁਸੀਂ ਐਦਾਂ ਹੀ ਤੋੜ ਲਿਓ, ਇਹ ਵੀ ਫੀਲਿੰਗ ਦੇ ਵਿੱਚ ਭਰਾਂਗੇ। ਤੇ ਇਹ ਹੈਗੀ ਹੈ ਜੀ ਬ੍ਰੈਡ ਕਰਾਮ, ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਹੈ, ਠੀਕ ਹੈ ਜੀ। ਬ੍ਰੈਡਾਂ ਦਾ ਚੂਰਾ ਹੁੰਦਾ ਇਹ, ਇਹ ਨਾਲ ਇਹ ਕਰੰਚੀ ਬਣ ਜਾਂਦੇ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਕਿਆ ਕਰਨਾ ਹੁਣ ਆਪਾਂ ਨੇ, ਤੇ ਮਸ਼ਰੂਮਾਂ ਦੇ ਯਾਨੀ ਖੁੰਬਾਂ ਦੀਆਂ ਜਿਹੜੀਆਂ ਡੰਡੀਆਂ, ਉਹ ਪਿਆਰ ਨਾਲ ਆਪਾਂ ਨੇ ਐਦਾਂ ਕੱਢ ਲੈਣੀਆਂ ਵਿੱਚ ਤੇ, ਤਾਂ ਜੋ ਵਿੱਚ ਇਹਦੇ ਜਗ੍ਹਾ ਬਣ ਜਾਵੇ ਫੀਲਿੰਗ ਵਾਸਤੇ, ਠੀਕ ਹੈ ਜੀ। ਡੰਡੀਆਂ ਸਾਈਡ ਕਰ ਦੂੰਗੇ ਤੇ ਆਪਾਂ ਮਸ਼ਰੂਮ ਦੀਆਂ ਡੰਡੀਆਂ ਜਿਹੜੀਆਂ ਇਸ ਤਰੀਕੇ ਨਾਲ ਪਿਆਰ ਜੇ ਨਾਲ ਤੋੜ ਤੋੜ ਕੇ ਖਾਲੀ ਕਰ ਲੂੰਗੇ। ਤੇ ਇਹਨਾਂ ਦੀ ਬਣਾਵਾਂਗੇ ਆਪਾਂ ਸਬਜ਼ੀ ਡੰਡੀਆਂ ਦੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਡੰਡੀਆਂ ਜਿਹੜੀਆਂ ਇਹਨਾਂ ਦੀਆਂ ਤੋੜ ਲੈਣੀਆਂ, ਤਾਂ ਜੋ ਮਸ਼ਰੂਮ ਦੇ ਵਿੱਚ ਜਗ੍ਹਾ ਬਣ ਜਾਵੇ ਫੀਲਿੰਗ ਵਾਸਤੇ, ਮਸਾਲਾ ਭਰਨ ਵਾਸਤੇ। ਤੇ ਲਓ ਜੀ, ਮਸ਼ਰੂਮ ਆਪਾਂ ਨੇ ਕਰ ਲਿਆ ਜੀ ਸੈੱਟ। ਹੁਣ ਆਪਾਂ ਬਣਾਉਂਦੇ ਆ ਇਹਦੀ ਫੀਲਿੰਗ, ਯਾਨੀ ਕਿ ਮਸਾਲਾ। ਤੇ ਲਓ ਜੀ, ਮਸਾਲਾ ਬਣਾਉਣ ਵਾਸਤੇ ਆਪਾਂ ਨੇ ਇੱਕ ਬਰਤਨ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਤੇ ਜਦੋਂ ਆਪਣਾ ਤੇਲ ਗਰਮ ਹੋ ਗਿਆ, ਥੋੜ੍ਹਾ ਜਿਹਾ ਜੀਰਾ ਭੁੰਨਾਂਗੇ ਇਹਦੇ ਵਿੱਚ ਆਪਾਂ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਲਓ ਜੀ, ਜਦੋਂ ਜੀਰਾ ਹਲਕਾ ਜਿਹਾ ਭੁੰਨਿਆ ਗਿਆ, ਫਿਰ ਆਪਾਂ ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਆਹ ਲਓ ਜੀ, ਤੁਸੀਂ ਦੇਗੀ ਮਿਰਚ ਵੀ ਪਾ ਸਕਦੇ ਹੋ, ਪਰ ਮੈਂ ਇਕੱਲੀ ਹਲਦੀ ਪਾ ਰਿਹਾ। ਤੇ ਜਦੋਂ ਹਲਦੀ ਥੋੜ੍ਹੀ ਜਿਹੀ ਭੁੰਨੀ ਗਈ, ਸੇਕ ਘੱਟ ਕਰ ਲਾਂਗੇ, ਇਹਦੇ 'ਚ ਪਾ ਦਾਂਗੇ ਪਾਲਕ ਤੇ ਆਪਾਂ ਨੇ ਜਿਹੜਾ ਪਾਲਕ ਦਾ ਪੇਸਟ ਬਣਾਇਆ ਤਾਂ ਉਹ।
ਤੇ ਲਓ ਜੀ, ਇਹ ਪਾਲਕ ਦੇ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤਕਰੀਬਨ 4-5 ਮਿੰਟ। ਟੇਸਟ ਅਕੋਰਡਿੰਗ ਪਾ ਦੂੰਗੇ ਇਹ 'ਚ ਹਰੀ ਮਿਰਚ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ ਤੁਸੀਂ ਕਿੰਨੀ ਕੁ ਮਿਰਚ ਖਾਂਦੇ ਹੋ। ਤੇ ਥੋੜ੍ਹਾ ਜਿਹਾ ਪਾ ਦੂੰਗੇ ਅਦਰਕ ਲਸਣ ਦਾ ਪੇਸਟ। ਤੇ ਇਹਨੂੰ ਆਪਾਂ ਨੇ ਹੁਣ 4-5 ਮਿੰਟ ਭੁੰਨਣਾ ਹੈ ਚੰਗੀ ਤਰ੍ਹਾਂ। ਤੇ ਤੁਸੀਂ ਇਹਦੇ ਵਿੱਚ ਮੱਖਣ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਮੱਖਣ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਲਓ ਜੀ, ਇਹਨੂੰ ਹੁਣ ਆਪਾਂ ਭੁੰਨ ਲਾਂਗੇ। ਤੇ ਲਓ ਜੀ, ਪਾਲਕ ਆਪਣੀ ਭੁੰਨ ਚੁੱਕੀ ਹੈ ਜੀ। ਆ ਦੇਖੋ, ਤੇਲ ਇਹਨੇ ਛੱਡ ਤਿਆ। ਤੇ ਹੁਣ ਆਪਾਂ ਗੈਸ ਕਰਦੇ ਹਾਂ ਬੰਦ ਤੇ ਇਹਨੂੰ ਕਰਾਂਗੇ ਠੰਡੀ ਆਪਾਂ ਚੰਗੀ ਤਰ੍ਹਾਂ, ਕਿਉਂਕਿ ਬਾਕੀ ਜਿਹੜਾ ਸਮਾਨ ਹੈ ਜਦੋਂ ਤੱਕ ਇਹ ਠੰਡੀ ਨਹੀਂ ਹੋ ਜਾਂਦੀ, ਜਦ ਤੱਕ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਣਾ ਹੈਗਾ। ਤੇ ਲਓ ਜੀ, ਪਾਲਕ ਹੋ ਚੁੱਕੀ ਹੈ ਜੀ ਠੰਡੀ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਪਨੀਰ, ਜਿਹੜਾ ਕਿ ਆਪਾਂ ਨੇ ਕੱਦੂਕਸ ਕਰਕੇ ਰੱਖ ਲਿਆ ਤਾ, ਉਹ ਇਹਦੇ 'ਚ ਐਡ ਕਰ ਲਾਂਗੇ ਹੁਣ ਆਪਾਂ। ਤੇ ਲਓ ਜੀ, ਨਮਕ ਪਾਵਾਂਗੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ, ਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ, ਚਾਟ ਮਸਾਲਾ ਪਾਉਂਗੇ ਥੋੜ੍ਹਾ ਜਿਹਾ। ਤੇ ਲਓ ਜੀ, ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ। ਤੇ ਲਓ ਜੀ, ਅੱਧਾ ਕੁ ਚਮਚਾ ਪਾ ਲਾਂਗੇ ਦੇਗੀ ਮਿਰਚ ਜਾਂ ਲਾਲ ਮਿਰਚ ਪਾਊਡਰ। ਤੇ ਇਹਨੂੰ ਕਰਾਂਗੇ ਹੁਣ ਆਪਾਂ ਮਿਕਸ ਸਾਰੇ ਨੂੰ। ਤੇ ਲਓ ਜੀ, ਫੀਲਿੰਗ ਬਣ ਕੇ ਰੈਡੀ ਆ ਜੀ ਮਸਾਲਾ ਆਪਣਾ ਮਸ਼ਰੂਮ ਦਾ। ਤੇ ਇੱਕ ਵਾਰ ਇਹਨੂੰ ਆਪਾਂ ਮਸ਼ਰੂਮ 'ਚ ਭਰਨ ਤੋਂ ਪਹਿਲਾਂ ਚੈੱਕ ਜ਼ਰੂਰ ਕਰ ਲੂੰਗੇ, ਜੇ ਨੂਣ ਮਿਰਚ ਘੱਟ ਹੋਇਆ ਤਾਂ ਇਹਦੇ ਵਿੱਚ ਪਾ ਲੂੰਗੇ ਆਪਾਂ, ਠੀਕ ਹੈ ਜੀ। ਤੇ ਲਓ ਜੀ, ਫੀਲਿੰਗ ਆਪਣੀ ਐਨ ਵਧੀਆ ਬਣ ਗਈ। ਤੇ ਹੁਣ ਆਪਾਂ ਭਰਦੇ ਹਾਂ ਮਸ਼ਰੂਮ। ਤੇ ਲਓ ਜੀ, ਮਸ਼ਰੂਮ ਭਰਨ ਵਾਸਤੇ ਆਪਾਂ ਨੂੰ ਟੁੱਥਪਿੱਕ ਦੀ ਲੋੜ ਪਊਗੀ, ਠੀਕ ਹੈ ਜੀ। ਇਹ ਵੀ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੇ ਆਪਾਂ ਨੂੰ। ਤੇ ਹੁਣ ਸਭ ਤੋਂ ਪਹਿਲਾਂ ਕਿਆ ਕਰਨਾ ਆਪਾਂ ਨੇ, ਇੱਕ ਸਾਈਜ਼ ਦੇ ਮਸ਼ਰੂਮ ਲੈਣੇ ਆ, ਠੀਕ ਹੈ ਜੀ। ਛੋਟਾ ਬੜਾ ਮਸ਼ਰੂਮ ਨਹੀਂ ਲੈਣਾ ਹੈਗਾ। ਤੇ ਜਦੋਂ ਵੀ ਮਸ਼ਰੂਮ ਭਰਨਾ, ਉਹ ਦੋਨੋਂ ਪੀਸ ਇੱਕ ਸਾਈਜ਼ ਦੇ ਹੋਣੇ ਚਾਹੀਦੇ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ ਜਿਹੜੀ ਫੀਲਿੰਗ ਰੱਖਾਂਗੇ। ਆਹ ਲਓ ਜੀ, ਠੀਕ ਹੈ ਜੀ। ਤੇ ਦੋਨੋਂ ਪਾਸੇ ਤੇ ਇਹਨੂੰ ਇਸ ਤਰੀਕੇ ਨਾਲ ਭਰ ਲਵਾਂਗੇ ਦੋਏ ਮਸ਼ਰੂਮਾਂ ਦੇ ਵਿੱਚ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਫੀਲਿੰਗ ਆ ਜਿਹੜੀ ਤਿਆਰ ਕਰਕੇ ਮਸ਼ਰੂਮਾਂ ਦੇ ਵਿੱਚ ਭਰ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ ਨੇ ਟੁੱਥਪਿੱਕ ਲੈਣੀ ਆ ਤੇ ਇਸ ਤਰੀਕੇ ਨਾਲ ਮਸ਼ਰੂਮ ਤੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਆਰ ਪਾਰ ਕਰ ਦੂੰਗੇ ਇੱਧਰ ਉੱਧਰ। ਤੇ ਇੱਕ ਮਸ਼ਰੂਮ, ਇੱਕ ਜਿਹੜੀ ਆਹ ਟੁੱਥਪਿੱਕ ਹੈ ਜੀ, ਆਪਾਂ ਦੂਜੀ ਸਾਈਡ ਤੋਂ ਪਾਵਾਂਗੇ। ਪਾਣੀਆਂ ਦੋਨੋਂ ਇੱਕ ਬਰਾਬਰ ਤੇ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਹ ਦੇਖੋ। ਸੋ ਇਸ ਤਰੀਕੇ ਨਾਲ ਆਪਾਂ ਜਿਹੜੀ ਸਟਫਿੰਗ ਕਰ ਲੂੰਗੇ, ਜਾਣੀ ਇਹਨਾਂ ਨੂੰ ਮਸ਼ਰੂਮ ਨੂੰ ਜਾਣੀ ਫੀਲਿੰਗ ਇਹਨਾਂ ਦੇ ਵਿੱਚ ਭਰ ਲੂੰਗੇ। ਲਓ ਜੀ, ਤੇ ਮੈਂ ਸਾਰੀ ਮਸ਼ਰੂਮ ਭਰ ਲੈਂਦਾ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਮਸ਼ਰੂਮ ਆਪਾਂ ਨੇ ਭਰ ਲਏ ਆ ਜੀ ਫੀਲਿੰਗ ਮਸ਼ਰੂਮਾਂ ਦੇ ਵਿੱਚ। ਤੇ ਜਦੋਂ ਵੀ ਫੀਲਿੰਗ ਐਡ ਕਰਨੀ ਆ, ਮਸ਼ਰੂਮ ਆ ਜਿਹੜੇ ਚੰਗੀ ਤਰ੍ਹਾਂ ਐਨ ਦੱਬ ਕੇ ਲਾਉਣੇ ਆ। ਜਦੋਂ ਫਰਾਈ ਕਰੂੰਗੇ, ਜੇ ਇੱਥੇ ਤੇ ਇਹ ਲੀਕ ਹੋ ਗਏ, ਠੀਕ ਹੈ ਜੀ, ਫਿਰ ਆਪਾਂ ਨੂੰ ਦਿੱਕਤ ਆਊਗੀ। ਇਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਭਰ ਲਿਓ, ਤਾਂ ਜੋ ਜਦੋਂ ਇਹਨਾਂ ਨੂੰ ਆਪਾਂ ਫਰਾਈ ਕਰੀਏ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਹੁਣ ਬਣਾਉਂਦੇ ਆਪਾਂ ਇਹਦਾ ਬੈਟਰ।
ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਮੈਦਾ ਪਾ ਲੂੰਗੇ, ਕਿਉਂਕਿ ਇਹਦੇ ਵਿੱਚ ਕੁਆਂਟਿਟੀ ਦੀ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਜੇ ਤੁਹਾਡੇ ਕੋਲ ਬੈਟਰ ਘੱਟ ਗਿਆ ਤਾਂ ਤੁਸੀਂ ਦੁਬਾਰੇ ਵੀ ਬਣਾ ਸਕਦੇ ਹੋ, ਜੇ ਤੇ ਵੱਧ ਗਿਆ ਤਾਂ ਤੁਸੀਂ ਕੋਈ ਹੋਰ ਆਈਟਮ ਬਣਾ ਸਕਦੇ ਹੋ, ਠੀਕ ਹੈ ਜੀ, ਉਹਦੀ ਜਿਵੇਂ ਕਿ ਪਕੌੜੇ ਪਕੂੜੇ ਵੀ ਬਣਾ ਸਕਦੇ ਹੋ ਇੱਕ ਅੱਧਾ ਆਲੂ ਪਾ ਕੇ। ਤੇ ਲਓ ਜੀ, ਆਪਾਂ ਨੇ ਪਾ ਲਿਆ ਇਹਦੇ ਵਿੱਚ ਥੋੜ੍ਹਾ ਜਿਹਾ ਮੈਦਾ, ਯਾਨੀ ਕਿ ਅੱਧੀ ਪੌਣੀ ਕੌਲੀ, ਜਾਂ ਤੁਸੀਂ ਕੋਈ ਵੀ ਕੱਪ ਨਾਪ ਲਿਓ, ਠੀਕ ਹੈ ਜੀ। ਯਾਨੀ ਮੰਨ ਕੇ ਚੱਲੋ ਇੱਕ ਕੱਪ ਆਪਾਂ ਨੇ ਮੈਦਾ ਪਾ ਲਿਆ। ਤੇ ਲਓ ਜੀ, 2 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਅਰਾਰੋਟ ਦੇ, ਤੇ ਇਹਨੂੰ ਕਰ ਦਾਂਗੇ ਮਿਕਸ। ਨਾਲੇ ਪਾਵਾਂਗੇ ਹਰੀ ਮਿਰਚ ਟੇਸਟ ਅਕੋਰਡਿੰਗ, ਜਿੰਨੀ ਕੁ ਤੁਸੀਂ ਪਾਉਣੀ ਹੋਈ ਉਨੀ ਕੁ ਪਾ ਦਿਓ, ਮੈਂ 2 ਚਮਚ ਪਾਏ ਆ ਜੀ। ਅਦਰਕ ਲਸਣ ਦੀ ਪੇਸਟ 1 ਚਮਚ, ਨਮਕ ਪਾਉਂਗੇ ਟੇਸਟ ਅਕੋਰਡਿੰਗ, ਠੀਕ ਹੈ ਜੀ, ਦੇਖ ਕੇ, ਕਿਉਂਕਿ ਆਪਾਂ ਨੇ ਫੀਲਿੰਗ ਦੇ ਵਿੱਚ ਵੀ ਨਮਕ ਪਾਇਆ ਹੋਇਆ ਏ, ਤੇ ਆਪਾਂ ਇਹਦੇ 'ਤੇ ਚਾਟ ਮਸਾਲਾ ਵੀ ਛਿੜਕੂਗੇ, ਠੀਕ ਹੈ ਜੀ, ਮਸ਼ਰੂਮ 'ਤੇ। ਤੇ ਲਓ ਜੀ, 1.5 ਕੁ ਚਮਚ ਆਪਾਂ ਨਮਕ ਪਾ ਲਾਂਗੇ, ਤੇ 1 ਚਮਚ ਪਾਵਾਂਗੇ ਆਪਾਂ ਦੇਗੀ ਮਿਰਚ ਜਾਂ ਲਾਲ ਮਿਰਚ ਪਾਊਡਰ। ਤੇ ਲਓ ਜੀ, ਥੋੜ੍ਹੀ ਜਿਹੀ ਪਾ ਲਾਂਗੇ ਅਜਵਾਇਣ। ਅਜਵਾਇਣ ਆਪਸ਼ਨਲ ਹੈ, ਜੇ ਫਲੇਵਰ ਵਧੀਆ ਲੱਗਦਾ ਹੋਇਆ ਤਾਂ ਪਾ ਲਿਓ, ਨਹੀਂ ਸਕਿੱਪ ਕਰ ਦਿਓ। ਤੇ ਲਓ ਜੀ, ਇਹਦਾ ਬਣਾਉਂਦੇ ਹੁਣ ਆਪਾਂ ਇੱਕ ਬੈਟਰ। ਤੇ ਲਓ ਜੀ, ਇਹ 'ਚ ਪਾਵਾਂਗੇ ਪਾਣੀ ਆਪਾਂ ਪਹਿਲਾਂ ਥੋੜ੍ਹਾ ਜਿਹਾ, ਠੀਕ ਹੈ ਜੀ, ਤੇ ਚੰਗੀ ਤਰ੍ਹਾਂ ਘੋਲ ਲੂੰਗੇ ਇਹਨੂੰ, ਇਹਦੇ ਵਿੱਚ ਕੋਈ ਵੀ ਗੱਠ ਨਹੀਂ ਬਣਨੀ ਚਾਹੀਦੀ। ਹਾਂ ਲਓ ਜੀ, ਬੈਟਰ ਆਪਣਾ ਘੁਲ ਗਿਆ, ਹਾਲੇ ਇਹ ਗਾੜਾ ਏ, ਤੇ ਇਹਨੂੰ ਕਰਨਾ ਆਪਾਂ ਨੇ ਨੋਰਮਲ। ਤੇ ਲਓ ਜੀ, ਪਾਣੀ ਇਹ 'ਚ ਹੋਰ ਐਡ ਕਰ ਲਾਂਗੇ। ਤੇ ਲਓ ਜੀ, ਬੈਟਰ ਆਪਣਾ ਘੁਲ ਚੁੱਕਿਆ ਏ, ਠੀਕ ਹੈ ਜੀ, ਤੇ ਇੰਨਾ ਕੁ ਆਪਾਂ ਨੇ ਇਹ ਗਾੜਾ ਰੱਖਣਾ ਏ, ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜ਼ਿਆਦਾ ਇਹ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਾੜਾ ਵੀ ਨਹੀਂ ਹੋਣਾ ਚਾਹੀਦਾ। ਜੇ ਪਤਲਾ ਹੋਇਆ ਤਾਂ ਕੋਟਿੰਗ ਸਹੀ ਨਹੀਂ ਆਣੀ ਹੈਗੀ ਮਸ਼ਰੂਮ ਦੀ, ਤੇ ਜੇ ਜ਼ਿਆਦਾ ਗਾੜਾ ਹੋ ਗਿਆ ਤਾਂ ਮਸ਼ਰੂਮ ਆ ਜਿਹੜੇ ਆਪਣੇ ਕੱਚੇ ਵੀ ਰਹਿ ਸਕਦੇ ਆ, ਤੇ ਆਪਣਾ ਪੇਸਟ ਵੀ ਕੱਚਾ ਰਹਿ ਸਕਦਾ ਬੈਟਰ ਜਾਣੀ, ਠੀਕ ਹੈ ਜੀ, ਉੱਪਰ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਘੋਲ ਲੂੰਗੇ ਤਾਂ ਜੋ ਇਹਦੇ ਵਿੱਚ ਕੋਈ ਗੱਠ ਗੁੱਠ ਨਾ ਹੋਵੇ। ਤੇ ਲਓ ਜੀ, ਬੈਟਰ ਆਪਣਾ ਰੈਡੀ ਹੈ ਜੀ। ਤੇ ਹੁਣ ਆਪਾਂ ਕਿਆ ਕਰੂੰਗੇ, ਠੀਕ ਹੈ ਜੀ, ਇੱਕ ਇੱਕ ਪੀਸ ਆਪਾਂ ਨੇ ਚੱਕਣਾ ਐਨ ਸੈੱਟ ਕਰਕੇ, ਸੋ ਇਸ ਤਰੀਕੇ ਨਾਲ ਇਹਦੇ ਵਿੱਚ ਡਿੱਪ ਕਰ ਲੈਣਾ। ਤੇ ਹੱਥ ਜਿਹੜਾ ਬੈਟਰ ਦੇ ਵਿੱਚ ਤੁਸੀਂ ਇੱਕ ਇੱਧਰ ਲਬੇੜ ਲੈਣਾ ਹੈ ਤੇ ਇੱਕ ਕਰਾਮ ਵਾਲੀ ਸਾਈਡ, ਦੋਏ ਹੱਥ ਨਹੀਂ ਲਬੇੜਨੇ ਹੈਗੇ, ਠੀਕ ਹੈ ਜੀ, ਫਿਰ ਕੰਮ ਹੋਊਗਾ ਗੜਬੜ। ਆਹ ਦੇਖੋ, ਆਪਾਂ ਨੇ ਇਸ ਤਰੀਕੇ ਨਾਲ ਛੱਡ ਲੈਣੇ ਇਹਦੇ ਵਿੱਚ ਇਹ 2-3। ਤੇ ਲਓ ਜੀ, ਐਨ ਚੰਗੀ ਤਰ੍ਹਾਂ ਮਿਕਸ ਕਰ ਲੂੰਗੇ ਇਹਨਾਂ ਨੂੰ। ਤੇ ਲਓ ਜੀ, ਜਦੋਂ ਆਪਣੇ ਮਸ਼ਰੂਮ, ਠੀਕ ਹੈ ਜੀ, 1-2 ਮਿੰਟ ਇਹਦੇ ਵਿੱਚ ਰਹਿ ਗਏ ਬੈਟਰ ਦੇ ਵਿੱਚ, ਉਸ ਤੋਂ ਬਾਅਦ ਆਪਾਂ ਨੇ ਚੱਕਣਾ ਇਹ ਨਿਚੋੜ ਕੇ ਇਹਨੂੰ ਕਰਾਮ ਵਾਲੀ ਸਾਈਡ ਕਰ ਲੈਣਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਲਓ ਜੀ, ਤੇ ਹੁਣ ਆਪਾਂ ਇਸ ਹੱਥ ਨਾਲ ਕਰਾਮ ਹੈ ਜਿਹੜੀ ਇਹਦੇ ਉੱਪਰ ਇਸ ਤਰੀਕੇ ਨਾਲ ਲਾਉਂਗੇ, ਜਿਹੜੀ ਇਹਨੂੰ ਕੋਟ ਕਰ ਦੂੰਗੇ ਐਨ ਪੂਰਾ, ਠੀਕ ਹੈ ਜੀ, ਮਸ਼ਰੂਮ ਨੂੰ ਕਰਾਮ ਦੇ ਵਿੱਚ, ਤਾਂ ਜੋ ਇਹ ਐਨ ਕਰੰਚੀ ਹੋ ਜਾਵੇ।
ਆਹ ਲਓ ਜੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਸਾਰੇ ਇਹ ਐਦਾਂ ਹੀ ਕਰਕੇ ਫਰਾਈ ਕਰਨ ਤੋਂ ਪਹਿਲਾਂ ਇਸ ਤਰੀਕੇ ਨਾਲ ਕਰਕੇ ਰੱਖ ਲੈਣੇ ਆ 2-4 ਮਿੰਟ ਪਹਿਲਾਂ। ਲੰਬਾ ਟਾਈਮ ਇਹ ਰੱਖਣੇ ਨਹੀਂ ਹੈਗੇ, ਠੀਕ ਹੈ ਜੀ, ਕਿਉਂਕਿ ਲੰਬਾ ਟਾਈਮ ਰੱਖੋਗੇ ਤਾਂ ਇਹਨਾਂ ਨੇ ਉੱਪਰ ਤੇ ਡਰਾਈ ਹੋ ਜਾਣਾ ਏ। ਜਦੋਂ ਫਰਾਈ ਕਰੋਗੇ ਫਿਰ ਇਹ ਖੁੱਲ੍ਹ ਜਾਂਦੇ, ਆਪਾਂ ਨੂੰ ਆਊਗੀ ਦਿੱਕਤ, ਠੀਕ ਹੈ ਜੀ। ਸੋ ਆਪਾਂ ਨੇ ਫਰਾਈ ਕਰਨ ਤੋਂ 2-3 ਮਿੰਟ ਪਹਿਲਾਂ ਐਦਾਂ ਕਰਕੇ ਇਹ ਸੋ ਇਸ ਤਰੀਕੇ ਨਾਲ, ਠੀਕ ਹੈ ਜੀ, ਰੱਖ ਲੈਣੇ ਆ ਸਾਰੇ। ਤੇ ਲਓ ਜੀ, ਮੈਂ ਐਦਾਂ ਹੀ ਇਹਨਾਂ ਨੂੰ ਕਰਕੇ ਰੱਖ ਲੂੰਗਾ, ਉਸ ਤੋਂ ਬਾਅਦ ਕਰਦੇ ਇਹਨਾਂ ਨੂੰ ਫਰਾਈ। ਤੇ ਲਓ ਜੀ, ਮਸ਼ਰੂਮ ਆਪਾਂ ਨੇ ਸਾਰੇ ਸੈੱਟ ਕਰ ਲਿਆ, ਠੀਕ ਹੈ ਜੀ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਪਹਿਲਾਂ ਇਹ ਭਰ ਲੈਣੇ ਆ ਸਾਰੇ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਤੇ ਲਓ ਜੀ, ਤੁਸੀਂ ਇਹਨਾਂ ਨੂੰ ਸਰ੍ਹੋਂ ਦੇ ਤੇਲ ਵਿੱਚ, ਰਿਫਾਇੰਡ ਵਿੱਚ, ਕਿਸੇ ਵੀ ਚੀਜ਼ ਵਿੱਚ ਫਰਾਈ ਕਰ ਸਕਦੇ ਹੋ। ਸੇਕ ਆ ਜਿਹੜਾ ਆਪਣਾ ਐਨ ਹੋਣਾ ਚਾਹੀਦਾ, ਠੀਕ ਹੈ ਜੀ। ਆਹ ਲਓ ਜੀ, ਇਸ ਤਰੀਕੇ ਦਾ, ਯਾਨੀ ਜ਼ਿਆਦਾ ਓਵਰ ਵੀ ਨਹੀਂ ਚਾਹੀਦਾ ਵੀ ਕਾਲੇ ਹੀ ਹੋ ਜਾਵੇ ਪਾਉਂਦੀ ਸਾਰ ਵਿੱਚ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ ਇਸ ਤਰੀਕੇ ਨਾਲ। ਤੇ ਲਓ ਜੀ, 8 ਆਪਣੇ ਕੋਲ ਪੀਸ ਆ ਇਹ, 4-4 ਪੀਸ ਆਪਾਂ ਫਰਾਈ ਕਰ ਲਵਾਂਗੇ। ਤੇ ਹਿਲਾਉਣੇ ਇਹ ਹੈਗੇ ਨਹੀਂ ਜਦੋਂ ਵਿੱਚ ਛੱਡ ਤੇ, ਠੀਕ ਹੈ ਜੀ, ਹਿਲਾਉਣੇ ਨਹੀਂ ਹੈਗੇ, ਕਿਉਂਕਿ ਜੇ ਹਿਲਾਉਂਗੇ ਫਿਰ ਇਹ ਖੁੱਲ੍ਹ ਜੂਗੇ, ਖਰਾਬ ਹੋ ਜੂਗੇ। ਇਸ ਕਰਕੇ ਜਦੋਂ ਇਹ ਪੱਕ ਗਏ ਫਿਰ ਆਪਾਂ ਇਹਨਾਂ ਨੂੰ ਪਲਟੀ ਮਾਰਾਂਗੇ। ਤੇ ਲਓ ਜੀ, ਮਸ਼ਰੂਮ ਆਪਾਂ ਨੇ ਕਰ ਲਏ ਆ ਜੀ ਫਰਾਈ, ਠੀਕ ਹੈ ਜੀ। ਆ ਦੇਖੋ, ਤੇ ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ, ਨਿਚੋੜ ਕੇ ਕੱਢ ਲਵਾਂਗੇ ਇਹਨਾਂ ਨੂੰ ਆਪਾਂ ਐਦਾਂ ਦੇ ਚੌਪਿੰਗ ਬੋਰਡ ਉੱਪਰ। ਤੇ ਜਿਹੜੇ ਆਪਣੇ ਦੂਜੇ ਮਸ਼ਰੂਮ ਆ ਉਹਨਾਂ ਨੂੰ ਵੀ ਫਰਾਈ ਕਰ ਲੈਂਦੇ ਆ। ਤੇ ਲਓ ਜੀ, ਇਹਨਾਂ ਦੀ ਕਰਦੇ ਆ ਹੁਣ ਆਪਾਂ ਕਟਿੰਗ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਨੇ ਕਟਿੰਗ ਕਰਨੀ ਹੈ, ਤੁਹਾਨੂੰ ਮੈਂ ਦੱਸਦਾ, ਠੀਕ ਹੈ ਜੀ, ਕਿਉਂਕਿ ਜਿਹੜੇ ਟੁੱਥਪਿਕ ਹੈ ਉਹ ਜਦੋਂ ਕਟਿੰਗ ਕਰੋਗੇ ਦੋਏ ਪਾਸੇ ਆਉਣੇ ਚਾਹੀਦੇ ਆ, ਯਾਨੀ ਦੋਨੋਂ ਮਸ਼ਰੂਮਾਂ ਦੇ ਵਿੱਚ ਉਹ ਆਉਣੇ ਚਾਹੀਦੇ ਆ, ਠੀਕ ਹੈ ਜੀ। ਤੇ ਲਓ ਜੀ, ਮਸ਼ਰੂਮ ਥੋੜ੍ਹੇ ਜਿਹੇ ਗਰਮ ਹੈ, ਇਸ ਕਰਕੇ ਹੱਥ 'ਚ ਨਹੀਂ ਫੜ ਹੋ ਰਹੇ। ਆਹ ਦੇਖੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ। ਤੇ ਲਓ ਜੀ, mushroom duplex ਬਣ ਕੇ ਰੈਡੀ ਹੈ ਜੀ। ਆਹ ਠੀਕ ਹੈ ਜੀ, ਹਰੀ ਚਟਨੀ ਜਿਹੜੀ ਤੁਸੀਂ ਖਾਂਦੇ ਹੁੰਦੇ ਹੋ ਵਿਆਹਾਂ ਦੇ ਵਿੱਚ, ਇਹਦੀ ਵੀਡੀਓ ਮੈਂ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਚੈਨਲ ਤੇ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ, ਕਿੰਨੇ ਆਪਣੇ ਮਸ਼ਰੂਮ ਜਿਹੜੇ duplex ਹੈ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਘਰੇ ਇਹਨਾਂ ਨੂੰ ਖਾ ਸਕਦੇ ਹੋ, ਠੀਕ ਹੈ ਜੀ। ਲਓ ਜੀ ਨਜ਼ਾਰੇ ਫਿਰ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ cooking ਵੀਡੀਓ ਦੇਖਣ ਲਈ ਹਲਵਾਈ ਸਟਾਈਲ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।